ਜਵਾਨ ਸੇਵਾ ਕਰਦੇ ਹੋਏ ਸਤਲੁਜ ਦਰਿਆ। ਪਾਣੀ ਦੇਖੋ ਬਹੁਤ ਤੇਜ਼ ਆ।
ਹਾਂ, ਉਹ ਕਹਿੰਦਾ ਲਿਆਓ ਪੈਸੇ ਦੋ, ਕਹਿੰਦਾ ਸਾਡੇ ਕੂਲਰ ਕੱਢੋ।
ਗਲ ਪੈ ਗਏ ਉਧਰ। ਉਹ
ਉਹ ਮੁੰਡਾ ਬਹੁਤ ਬੋਲਿਆ, ਵਧੀਆ ਗੱਲ ਆ ਵੀ ਯਾਰ, ਬੋਲਣਾ ਚਾਹੀਦਾ ਅਗਲੇ ਨੂੰ।
ਕੀ ਚੀਜ਼ ਆ?
ਉਹ ਕਹਿੰਦਾ ਬਬੂਲਰਾਂ ਦਾ ਖੈਰ ਨੁਕਸਾਨ ਗਏ, ਕਹਿੰਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ। ਕਹਿੰਦਾ ਕਹਿੰਦਾ ਹੁਣੀ ਦੋ ਰੱਖੋ ਬਸ।
ਗੱਲ ਚੱਜ ਦੀ ਗੱਲ ਆ, ਜਵਾਨ
ਸਾਡੇ ਵਾਲਾ ਵੀ ਕੱਲ ਇੰਟਰਵਿਊ ਦੇ ਕੇ ਆਇਆ ਮੇਰੇ ਵਾਲਾ।
ਬਦਲ ਲੱਗ ਗਿਆ।
ਹਾਂ, ਉਹ ਮੇਰੇ ਵਾਲਾ ਮੁੰਡਾ ਮੇਰਾ।
ਮੁੰਡਾ ਅੱਛਾ।
ਗੱਲਾਂ ਵਧੀਆ ਨਹੀਂ ਕਰ ਗਿਆ।
ਅੱਛਾ, ਜਵਾਨ ਜਿਹੜਾ ਕੱਲ ਸ਼ਾਮ ਨੂੰ ਆਪਣੇ ਕੋਲ ਆਇਆ।
ਜਿਹੜਾ ਕਹਿੰਦਾ ਵੀ ਘਰ ਤੇ ਇੱਥੇ ਤੱਕ ਕਹਿ ਗਿਆ, ਕਹਿੰਦਾ ਜੀ ਆਤਮ ਹੱਤਿਆ ਹੋਣੀਆਂ ਨੇ ਹੁਣ ਇਹ ਤੋਂ ਬਾਅਦ ਉਹਨਾਂ ਨੂੰ ਸਾਂਭਦੇ।
ਗੱਲ ਤਾਂ ਠੀਕ ਆ, ਇਹ 'ਚ ਝੂਠ ਤਾਂ ਕੋਈ ਨਹੀਂ।
ਦੋ ਦੋ ਥੈਲੇ ਵੱਢ ਲਏ ਜਿੰਨੇ ਵੀ ਆ ਉੱਧਰ ਥੈਲੇ ਬਾਈ ਤਾਂ ਆਹੀ ਕੰਮ ਉਹ ਮਗਰੇ ਸਿੱਟਦੇ ਆ।
ਜਾਣੇ ਪੈਣਾ ਉੱਥੇ।
ਜਾ ਕੇ ਆਊ, ਗੱਲ ਸਹੀ ਗੱਲ ਆ। ਜਾ ਕੇ ਆਓ, ਐ ਨਾ ਕਰ ਖਾਲਸਾ ਜੀ, ਧੱਕਾ ਨਾ ਕਰੋ ਭਾਈ।
ਉੱਪਰ ਜਾਓ। ਇਹ 'ਚ ਵੀ ਬਾਈ ਕੁਝ ਹੁੰਦਾ ਹੋਣਾ ਨਾ ਜਿਹੜਾ ਆਪ ਕਰਿਆ ਹੋਇਆ।
ਪ੍ਰਸ਼ਾਸਨ ਜੀ, ਸਭ ਤੋਂ ਵੱਡੀ ਨਲਾਇਕੀ ਇਹ ਆ ਕਿ ਮੁੰਡੇ ਦੇਖ ਲਓ ਵਿੱਚ ਖੜੇ ਆ, ਕੋਈ ਸੇਫਟੀ ਜੈਕਟ ਨਹੀਂ, ਕੋਈ ਮਤਲਬ ਸੇਫਟੀ ਦਾ ਉਹ ਨਹੀਂ ਹੈਗਾ ਇੰਤਜ਼ਾਮ। ਐਮ ਐਲ ਏ ਸਾਹਿਬ ਆਏ ਆ, ਉਹ ਹੱਥ ਜੇ ਖੜਾ ਕਰਕੇ ਚੱਲ ਗਏ। ਆਨੇ ਆ ਉਰੇ ਫੋਟੋਆਂ ਖਿਚਾ ਕੇ ਚੱਲ ਜੰਨੇ ਆ।
ਬੜੇ ਬੈਗ ਲਿਆਓ ਕਿਹੜੇ ਨਾਂ ਤੇ ਮੇਰਾ ਤੇਰਾ?
Desh Punjab, Desh Punjab YouTube।
Bag ਚੱਕ ਲਓ, ਬੈਗ ਉਹ ਕਮਰੇ ਤੋਂ।
ਇਹ ਜਵਾਨ ਹੈਗਾ ਪਿੰਡ ਨਾਨੋਵਾਲ ਤੋਂ, ਕੱਲ ਦੇ ਸੇਵਾ ਕਰ ਰਹੇ ਆ ਵਿਚਾਰੇ ਸਾਰਾ ਦਿਨ ਪਾਣੀ 'ਚ।
ਖਾਲਸਾ ਜੀ, ਉੱਪਰ ਹੋ ਜਾਓ ਤੁਸੀਂ।
ਪਾਣੀ ਵੱਧ ਗਿਆ ਵੀਰੇ, ਪਾਣੀ ਵੱਧ ਗਿਆ ਬਹੁਤ ਫਿਰ।
ਥੱਲੇ ਚੱਕ ਲਓ ਯਾਰ, ਆ ਤਾਂ ਲਾਈਏ ਮਾੜਾ, ਦੇਖ ਲਓ ਯਾਰ ਥੱਲੇ ਉਹ ਬਹੁਤ ਥੱਲੇ ਪਿਆ, ਲਾਈਨ ਕਰ ਲਓ ਲੰਬੀ।
ਉਹ ਉੱਥੇ ਲਾਈ ਜਾਂਦੇ ਯਾਰ।
ਟਰਾਲੀ ਬੈਕ ਕਰਕੇ ਉਰੇ ਮਗਰ ਲਾਓ ਉਰੇ।
ਬਾਈ ਹਾਂ ਵੀਰ, ਆ ਇੱਥੇ ਤੁਹਾਨੂੰ ਕੱਢਣ ਨੂੰ ਔਖਾ ਹੋਣਾ ਜੇ ਆ ਥੱਲੇ।
ਵੱਧ ਗਿਆ ਜੀ, ਵੱਧ ਗਿਆ, ਬਹੁਤ ਵੱਧ ਗਿਆ ਪਾਣੀ, ਦਿਨ ਪਰ ਦਿਨ ਵੱਧ ਰਿਹਾ ਪਾਣੀ। ਇੱਥੇ ਥੱਲੇ ਤੋਂ ਉੱਪਰ ਰੱਖੇ ਹੋਏ ਤੇ।
ਉਹ ਜਾ ਕੇ ਕਹਿੰਦਾ ਕੀ ਕਰਨਾ, ਕਹਿੰਦਾ ਸ਼ੱਕਰ ਪਾਰੇ। ਉਹਨੇ ਸਮਝ ਲਿਆ
ਹੋ ਗਿਆ ਨਾ
ਥੋੜਾ ਉੱਪਰ ਭਾਈ ਵੀਰੇ, ਇੱਕ ਮਿੰਟ, ਉਹਦਾ ਵੀ ਹੱਲ ਆ, ਰੱਸਾ ਲਿਆ ਦਿਓ ਸਾਨੂੰ।
ਰੱਸਾ ਲਿਆ ਦਿਓ ਯਾਰ, ਕੋਈ ਸੇਫਟੀ ਜੈਕਟ ਨਹੀਂ, ਕੋਈ ਕੁਛ ਨਹੀਂ ਯਾਰ।
ਹੱਲ ਆ ਵੀਰੇ, ਉਹ ਕਰ ਦੋ ਸਾਡਾ।
ਹੁਣ ਐਮਐਲਏ ਆਇਆ ਤਾਂ ਐਮਐਲਏ ਨੂੰ ਕਿਹਾ, ਹੱਥ ਖੜਾ ਕਰਕੇ ਚੱਲ ਗਿਆ ਯਾਰ।
ਸ਼ੱਕਰ ਬਾਰੇ ਸਭ ਨੂੰ ਕਹਿੰਦੇ ਲੈ ਗਿਆ ਨਾਲ ਆ ਕੇ ਭੰਗੜਾ ਪਾਵੇ ਕਹਿੰਦਾ ਸ਼ੱਕਰ ਬਾਰੇ, ਕਹਿੰਦਾ ਵਿਕ ਕੇ ਹੁਣ ਸਭ ਆ ਕੇ ਚੇਕੀ ਜਾਂਦੇ ਆ, ਆਪਣੀ ਵੀਡੀਓ ਬਣਾ ਲਈ ਆ, ਵੀਡੀਓ ਬਣਾ ਲਈ, ਮੂਵੀ ਬਣਾ ਲਈ ਆ।
ਉਹ ਵੀ ਆਪਣੇ ਵਰਗਾ ਹੀ ਹੈ ਵਿਚਾਰਾ।
ਉਹਦਾ ਆਪਣੇ ਵਰਗਾ ਕਹਿੰਦਾ।
ਠੀਕ ਆ ਨਾ?
ਬਣਾ
ਆਣੇ ਵਾਲੇ ਇੱਧਰ ਨੂੰ ਹੋ ਜਾਓ ਵੀ ਯਾਰ, ਮਾੜਾ ਥੋੜ੍ਹਾ ਚਾਹੁੰਦਾ ਕੋਈ।
ਅਜੇ ਵੱਧ ਫੋਲੋਵਰਾਂ ਤੂੰ ਲਾਈਵ ਹੋ ਸਾਨੂੰ ਮੋਦੀ ਨੇ ਪਤਾ ਲੱਗੇ ਲੋਕਾਂ ਨੂੰ ਮਾੜਾ ਮੋਟਾ।
ਕੀ ਜੀ ਕਰਨਾ?
ਮੈਂ ਕਹਿੰਦੇ ਗਾਲਾਂ ਕੱਢਣੀਆਂ ਬਾਈ।
ਕੱਢੋ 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 ਜਿਹਨੂੰ ਕੱਢਣੀ ਆ। ਸਰਕਾਰਾਂ ਗਾਲਾਂ ਖਾਣ ਦੇ ਹੀ ਕੰਮ ਕਰਦੀਆਂ ਆ। ਸਰਕਾਰਾਂ ਦਾ ਕੰਮ ਕੀ ਹੈ? ਗਾਲਾਂ ਖਾਣਾ ਹੀ ਆ। ਜੇ ਕੰਮ ਕੀਤੇ ਹੋਣ ਬੰਦਾ ਇਹਦਾ ਆਹ ਹਾਲ ਨਾ ਦੇਖਣੇ ਪੈਣ।
ਪਾਣੀ ਵੱਧ ਗਿਆ ਯਾਰ, ਭਾਵੇਂ ਉਹ ਤਾਂ ਟੱਪ ਗਿਆ ਥੱਲੇ ਹੀ ਪਰਲੇ ਆਓ ਵਾਲੇ ਨੇ ਮੈਂ ਪਹਿਲਾਂ ਪਹਿਲਾਂ ਛੱਡ ਦੋ ਥੱਲੇ ਨੂੰ, ਆਹ ਜਿਹੜੀਆਂ ਜਾਲੀਆਂ ਹੈਗੀਆਂ ਨੇ, ਇਹਨੇ ਵਿੱਚ ਕੱਢਣਾ ਸਾਰਿਆਂ ਨੇ ਉਹਨੇ ਨੇ।
ਹਾਂ, ਕੱਲ ਅਸੀਂ ਜਿੱਥੇ ਜਾਲ ਲਾਇਆ ਵੀਹ ਫੁੱਟ ਵੀਹ ਬਾਈ ਫੁੱਟ ਦਾ।
ਉਹ ਅੱਜ ਪਾਣੀ ਵੱਧ ਗਿਆ, ਤੇਜ਼ ਹੋ ਗਿਆ ਹੋਰ।
ਹੁਣ ਤਾਂ ਚੱਲ ਵਧੀਆ। ਕੱਲ ਵੀ ਇੱਥੇ ਲੱਗੇ ਹੋਏ ਤੇ
ਆਹ ਆ ਵੀ ਕੋਲ ਲੱਗ ਗਿਆ ਟੁੱਟਾ ਜਿਹਾ।
ਗਏ ਆ ਮੁੰਡੇ ਲੈਣ। ਉਹ ਖਾਲੀ ਨਹੀਂ ਚਾਹੀਦੇ ਵੀਰੇ, ਉੱਪਰ ਭਰੇ ਹੋਏ।
ਆ ਜਾਓ ਯਾਰ, ਭਰੇ ਹੋਏ ਥੱਲੇ ਲੈ ਕੇ ਆਈਏ, ਇੱਥੇ ਥੱਲੇ ਨਹੀਂ ਪਹੁੰਚਦੇ ਯਾਰ। ਵੀਰੇ ਥੱਲੇ ਆ ਗਏ, ਥੱਲੇ ਆ ਗਏ, ਬਸ ਠੀਕ ਆ। ਸਤਲੁਜ ਦਰਿਆ ਦਾ ਜੋ ਬੰਨ੍ਹ ਆ ਲਗਾਤਾਰ ਵੱਧ ਰਿਹਾ, ਪਾਣੀ ਵੱਧ ਰਿਹਾ ਜੀ ਦਿਨ ਪਰ ਦਿਨ। ਲਿਆਓ ਵੀ ਲਿਆਓ, ਥੈਲੇ ਲਿਆਓ ਵੀਰੇ। ਚਲੋ ਚਲੋ ਵੀਰੇ, ਲਾਓ ਲਾਈਨ, ਲਾਓ ਲਾਈਨ, ਲਾ ਲਓ। ਆ ਗਏ ਥੈਲੇ, ਆ ਗਏ, ਲਾਓ ਲਾਈਨ। ਆ ਜਾਓ ਆ ਜਾਓ ਆ ਜਾਓ ਆ ਜਾਓ। ਚਲੋ ਵੀਰੇ ਆ ਜਾਓ ਉੱਪਰ ਨੂੰ, ਆ ਜਾਓ ਵੀਰੇ, ਉੱਪਰ ਆਓ।
ਕੀ ਹੋ
ਲਾ ਲਓ ਲੈਣ ਯਾਰ।
ਲਾ ਲਓ ਲਾ ਲਓ ਲਾ ਲਓ।
ਬਾਬਾ ਜੀ।
ਚਲੋ ਚਲੋ ਸੰਗਤ ਜੀ, ਕਰਨ ਦੋ ਕੰਮ ਸਾਨੂੰ ਹੁਣ।
ਜੇਬ ਚ ਪਾ ਕੇ ਹੋ ਜਾਓ ਲਾਈਵ।
ਨਹੀਂ।